ਜੈ ਤੋਂ ਬਾਅਦ ਜਿਹੜਾ ਪ੍ਰਧਾਨ ਸਾਡਾ ਬਣਿਆ ਔਰ ਜਿਸ ਪ੍ਰਕਾਰ ਦੀਆਂ ਅੰਦਰ ਹਰਕਤਾਂ ਹੋਈਆਂ, ਆਮ ਆਦਮੀ ਪਾਰਟੀ ਦੇ ਦੋ ਤਿੰਨ ਜਿਹੜੇ ਬੰਦੇ ਸੀ, ਕੁਰਸੀਆਂ ਚਲਾ ਚਲਾ ਕੇ ਮਾਰੀਆਂ, ਉਹ ਵੀਡੀਓ ਰਿਕਾਰਡਿੰਗ ਦੇ ਵਿੱਚ ਹੈ। ਮੇਰੀ ਬੇਨਤੀ ਹੈ ਐਸਡੀਐਮ ਨੂੰ, ਪੂਨਮ ਜੀ ਨੂੰ ਔਰ ਡੀਐਸਪੀ ਨੂੰ ਕਿ ਇਹੋ ਜਿਹੇ ਲੋਕਾਂ ਤੇ ਸਰਕਾਰੀ ਪ੍ਰਾਪਰਟੀ ਨੂੰ ਜਿਹੜਾ ਨੁਕਸਾਨ ਪਹੁੰਚਾਉਣ ਤੇ ਔਰ ਹੁੜਦੰਗ ਮਚਾਉਣ ਤੇ ਇਹਨਾਂ ਲੋਕਾਂ ਤੇ ਮੁਕੱਦਮਾ ਦਰਜ ਹੋਣਾ ਚਾਹੀਦਾ ਹੈ। ਤੁਹਾਨੂੰ ਪਤਾ ਹੈ ਕਿ ਰੁਕਾਵਟਾਂ ਤੇ ਰੁਕਾਵਟਾਂ। ਪਹਿਲਾਂ ਗਿਆਰਾਂ ਵਜੇ ਆਉਣਾ ਸੀ, ਐਸਡੀਐਮ ਮੈਡਮ ਇੱਕ ਵਜੇ ਆਏ। ਗਿਆਰਾਂ ਵਜੇ ਦਾ ਟਾਈਮ ਦਿੱਤਾ ਗਿਆ ਸੀ। ਹਾਈ ਕੋਰਟ ਦੀਆਂ ਇੰਸਟਰਕਸ਼ਨ ਦੇ ਬਾਅਦ ਗੱਲ ਇਹ ਸੀ ਮਨ ਦੇ ਵਿੱਚ ਕਿ ਕਿਵੇਂ ਨਾ ਕਿਵੇਂ ਇਹਨੂੰ ਪੋਸਟਪੋਨ ਕਰਾਓ ਇਲੈਕਸ਼ਨ। ਇਹ ਨੀਅਤ ਸੀ ਅਫਸਰਾਂ ਦੀ ਤੇ ਸਰਕਾਰ ਦੀ, ਲੇਕਿਨ ਅਸੀਂ ਪੂਰੇ ਤਿਆਰ ਬਰ ਤਿਆਰ ਸੀ, ਹਾਈ ਕੋਰਟ ਦੀਆਂ ਇੰਸਟਰਕਸ਼ਨ ਸੀ। ਤੇ ਅੱਜ ਜਦੋਂ ਚੁਣਾਵ ਹੋਇਆ ਤੇ ਅੱਠ ਬੰਦਿਆਂ ਨੇ ਖੜੇ ਹੋ ਕੇ, ਇੱਕ ਬੰਦਾ ਸਾਡਾ ਇਹਨਾਂ ਨੇ ਮੁਕੱਦਮਾ ਦਰਜ ਕਰਕੇ ਉਹਦੇ ਤੇ ਐਮਸੀ ਤੇ ਉਹਨੂੰ ਭਜਾਤਾ, ਤੇ ਅੱਠ ਬੰਦਿਆਂ ਨੇ ਇੱਕ ਤਰਫਾ ਖੜੇ ਹੋ ਕੇ ਵੋਟਾਂ ਪਾਈਆਂ ਤੇ ਅੱਜ ਸਾਡਾ ਜਿਹੜਾ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਹੈ, ਉਹ ਇਸ ਕਾਂਗਰਸ ਪਾਰਟੀ ਦਾ ਚੁਣਿਆ ਗਿਆ। ਸਾਨੂੰ ਬੇਹੱਦ ਖੁਸ਼ੀ ਹੈ। ਮੈਂ ਵਧਾਈ ਦੇਣਾ ਚਾਹੁੰਦਾ ਇਸ ਦਾ ਪੂਰਨ ਹੱਕਦਾਰ ਸੰਦੀਪ ਸਿੰਘ ਸੰਧੂ, ਜਿਹੜਾ ਸਾਡਾ ਜਨਰਲ ਸੈਕਟਰੀ ਆਰਗੇਨਾਈਜੇਸ਼ਨ ਇੱਥੋਂ ਦਾ ਹਲਕਾ ਇੰਚਾਰਜ ਹੈ। ਬਹੁਤ ਥਾਵਾਂ ਤੇ ਜਦੋਜਹਿਦ ਮਿਊਨਿਸਪਲ ਕਮੇਟੀਆਂ ਸਾਡੀਆਂ ਹੋਰ ਵੀ ਬਣੀਆਂ, ਲੇਕਿਨ ਕਈ ਥਾਂ ਤੇ ਬੰਦੇ ਤੋੜ ਲਏ, ਭਜਾ ਲਏ, ਮੁਕੱਦਮੇ ਦਰਜ ਕਰਾ ਕੇ ਡਰਾ ਲਏ, ਲੇਕਿਨ ਇੱਥੋਂ ਦਾ ਜਿਹੜਾ ਸਾਡਾ ਕੌਂਸਲਰ ਸਾਹਿਬਾਨ ਸੀ, ਉਹ ਇੰਟੈਕਟ ਹੋ ਕੇ ਖੜੇ ਰਹੇ ਐਂਡ ਸੰਧੂ ਸਾਹਿਬ ਦੀ ਦੇਖ ਰੇਖ ਦੇ ਵਿੱਚ ਅੱਜ ਅਸੀਂ ਪ੍ਰਧਾਨ ਹੈ ਜਿਹੜਾ ਮੁੱਲਾਪੁਰ ਦਾ ਬਣਾ।
ਠੀਕ, ਧੰਨਵਾਦ।